ਗੋਦਾਵਰ ਤੀਰ ਗਏ ਸਹਿਤ ਬੀਰ, ਤਜ ਰਾਮ ਚੀਰ ਕੀ ਸੁਚ ਸਰੀਰ। ਲਖ ਰਾਮ ਰੂਪ ਅਤਭੁਤ ਅਨੂਪ, ਜਹ ਹੁਤੀ ਸੂਪ ਤਹ ਗਏ ਭੂਪ। ਕਹੀ ਤਾਹੇ ਧਾਤ ਸੁਨ ਸੂਪ ਬਾਤ, ਦੁਐ ਅਤਿਥ ਨਾਤ।
ਹੈਂ?
ਦੁਐ ਅਤਿਥ ਨਾਤ।
ਦੁਐ ਅਥਿਤ।
ਅਥਿਤ।
ਹਾਂ।
ਅਤਿਥ ਲਿਖਿਆ।
ਇਹ ਪਹਿਲਾਂ ਤੱਤਾ ਬਣਾਇਆ।
ਹਾਂਜੀ।
ਇੱਥੇ ਹੈ ਥੱਥਾ ਪਹਿਲਾਂ, ਤੱਤਾ ਮਗਰੋਂ। ਅਥਿਤ।
ਦੁਐ ਅਥਿਤ ਨਾਤ ਲਹਿ ਅਨੂਪ ਗਾਤ। ਸੁੰਦਰੀ ਛੰਦ। ਸੂਪਨਖਾ ਇਹ ਭਾਂਤ ਸੁਣੀ ਜਬ, ਧਾਏ ਚਲੀ ਅਬਲੰਬ ਤ੍ਰਿਯ ਤਬ।
ਤ੍ਰਿਆ ਤਬ, ਜਈਏ ਨੂੰ ਕੰਨਾ।
ਹਾਂਜੀ। ਧਾਏ ਚਲੀ ਅਬਲੰਬ ਤ੍ਰਿਆ ਤਬ।
ਹਾਂਜੀ, ਕੀ ਕਹਿੰਦੇ?
ਹਾਂਜੀ।
ਹਾਂਜੀ।
ਕਿਹੜਾ? ਅੱਛਾ, ਅਨੂਪ ਦਲੈਂਕੜੇ ਲੱਗ ਗਏ ਉੱਥੇ।
ਉਹ ਲੱਗ ਗਏ ਵੀਰ।
ਸੂਪਨਖਾ ਇਹ ਭਾਂਤ ਸੁਣੀ ਜਬ, ਧਾਏ ਚਲੀ ਅਬਲੰਬ ਤ੍ਰਿਆ ਤਬ। ਕਾਮ ਸਰੂਪ ਕਲੇਵਰ ਜਾਣੈ, ਰੂਪ ਅਨੂਪ ਤਿਹੂੰ ਪੁਰ ਮਾਨੈ। ਧਾਏ ਕਹਿਓ ਰਘੁਰਾਏ ਭਏ ਤਿਹ, ਜੈਸ ਨਿਰਲਾਜ ਕਹੈ ਨਾ ਕੋ ਕਹਿ। ਹਉ ਅਰਕੀ ਤੁਮਰੀ ਤਬ ਕੇ ਬਰ।
ਅਟਕੀ।
ਅਟਕੀ।
ਹਾਂ, ਰਾਰਾ ਇੱਥੇ ਟੈਂਕਾ ਬਣਾਇਓ ਵੀ। ਹਉ ਅਟਕੀ ਤੁਮਰੀ ਛਬ ਕੇ ਬਰ।
ਹਉ ਅਟਕੀ ਤੁਮਰੀ ਛਬ ਕੇ ਬਰ, ਰੰਗ ਰੰਗੀ ਰੰਗਏ ਦ੍ਰਿਗ ਦੂ ਪਰ।
ਰੰਗ ਰੰਗੀ ਰੰਗ ਇਹ ਦ੍ਰਿਗ ਦੂ ਪਰ, ਦ੍ਰਿਗ ਅੱਡ, ਦੂ ਅੱਡ, ਪਰ ਅੱਡ, ਇਹ ਅੱਡ, ਇਹ ਦੋਨਾਂ ਨੇਤਰਾਂ ਦੇ ਉੱਤੇ।
ਰੰਗ ਰੰਗੀ ਰੰਗ ਇਹ ਦ੍ਰਿਗ ਦੂ ਪਰ।
ਹਾਂ।
ਰਾਮ ਬਾਚ ਸੁੰਦਰੀ ਛੰਦ। ਜਾਹ ਤਹਾਂ ਜਹ ਭਰਾਤ ਹਮਾਰੇ, ਵੈਰਿਜ ਹੈ ਲਖ ਨੈਣ ਤਿਹਾਰੇ। ਸੰਗ ਸੀਆ ਅਵਲੋਕ ਕਰਸੋਦਰ, ਕੈਸੇ ਕਹਿ ਰਾਖ ਸਕੋ ਤੁਮ ਕੋ ਘਰ। ਮਾਤ ਪਿਤਾ ਕਹਿ ਮੋਹ ਤਜਿਓ ਮਨ, ਸੰਗ ਫਿਰੀ ਹਮਰੇ ਬਨ ਹੀ ਬਨ।
ਮਾਤ ਪਿਤਾ ਕਹੈ ਮੋਹਿ ਤਜਿਓ ਹਾਂ, ਮੋਹਿ ਹਾਹੇ ਨੂੰ ਸਿਆਰੀ, ਮੋਹਿ ਤਜਿਓ ਮਨ।
ਮਾਤ ਪਿਤਾ ਕਹਿ ਮੋਹਿ ਤਜਿਓ ਮਨ, ਸੰਗ ਫਿਰੀ ਹਮਰੇ ਬਨ ਹੀ ਬਨ। ਤਾਹੇ ਤਜੋ ਕਸ ਕੈ ਸੁਣ ਸੁੰਦਰ, ਜਾਹੋ ਤਹਾਂ ਜਹਾਂ ਭਰਾਤ ਕਰਸੋਦਰ। ਜਾਤ ਭਈ ਸੁਨ ਬੈਨ ਤ੍ਰਿਆ ਤਹ, ਬੈਠੋ ਤੇ ਰਣ ਧੀਰ ਜਤੀ ਜਹ। ਸੋ ਨਾ ਬਰੈ ਅਤ ਰੋਸ ਭਰੀ ਤਬ, ਨਾਕ ਕਟਾਏ ਗਈ ਗ੍ਰਹਿ ਕੋ ਸਭ। ਇਤ ਸ੍ਰੀ ਬਚਿੱਤਰ ਨਾਟਕੇ ਰਾਮ ਅਵਤਾਰ ਕਥਾ ਸੂਪਨਖਾ ਕੋ ਨਾਕ ਕਾਟਬੋ ਧਿਆਏ ਸਮਾਪਤ। ਮਸਤ ਸੁਭ ਮਸਤ।
ਅਥ ਖਰ ਦੂਖਨ ਦੈਤ ਜੁਧ ਕਥਨੰ ਸੁੰਦਰੀ ਛੰਦ। ਰਾਵਣ ਤੀਰ ਰੋ ਰੋਤ ਭਈ ਜਬ, ਰੋਸ ਭਰੇ ਦਨ ਬੰਸ ਬਲੀ ਸਭ। ਲੰਕਸ ਧੀਰ ਬਜੀਰ ਬੁਲਾਏ, ਦੂਖਨ ਔ ਖਰ ਦੈਤ ਪਠਾਏ।
ਹਾਂਜੀ, ਲੰਕਸਰ ਇਹਦਾ ਨਾਂ ਰਾਵਣ ਦਾ ਹੀ ਹੈ, ਲੰਕਾ ਦਾ ਈਸ਼ਰ। ਲੰਕ ਧੀਰ ਵਜ਼ੀਰ ਬੁਲਾਏ, ਦੂਖਣ ਔਰ ਖਰ ਦੈਤ, ਖਰ ਦੂਖਣ ਦੋ ਹੈ ਨਹੀਂ ਸੀ, ਉਹ ਭੇਜੇ।
ਸਾਜ ਸਨਾਹ ਸੁਬਾਹ ਦੁਰਗਤ।
ਹਾਂ, ਦੁਰੰਗਤ।
ਦੁਰੰਗਤ ਇੱਥੇ ਅਲੱਗ ਹੈ ਜੀ।
ਦੁਰੰਗ ਅੱਡ, ਗਤ ਅੱਡ।
ਰਾਰੇ ਤੇ ਟਿੱਪੀ ਲਾਉਣੀ ਪੈਣੀ।
ਰਾਰੇ ਤੇ ਟਿੱਪੀ ਲਾਇਓ ਜੀ।
ਸਾਜ ਸਨਾਹ ਸੁਬਾਹ ਦੁਰੰਗਤ, ਬਾਜਤ ਬਾਜ ਚੱਲੇ ਗਜ ਗੱਜਤ, ਮਾਰ ਹੀ ਮਾਰ ਦਸੋ ਦਿਸਟ ਕੂਕੇ, ਸਾਵਨ ਕੀ ਘਟ ਜਿਉ ਘੁਰ ਢੂਕੇ। ਗੱਜਤ ਹੈ ਰਣਬੀਰ ਮਹਾਮਨ, ਤਜਤ ਹੈ ਨਹੀਂ ਭੂਮ ਅਯੋਧਨ। ਛਾਜਤ ਹੈ ਚੱਕ ਸ਼ਰੋਣਤ ਸੇ ਸਰ, ਨਾਦ ਕਰੈ ਕਿਲਕਾਰ ਭਯੰਕਰ। ਤਾਰਕਾ ਛੰਦ। ਰਨ ਰਾਜਕੁਮਾਰ ਬਿਰਚਹਿੰਗੇ, ਸਰ ਸੇਲ ਸਰਾਸਨ ਨਚਹਿੰਗੇ, ਸੁਰ ਵਿਰੁੱਧ ਅਵਧ ਸੋ ਗਾਜਹਿੰਗੇ, ਰਣ ਰੰਗਹਿ ਰਾਮ ਬਿਰਾਜਹਿੰਗੇ।